ਤੁਸੀਂ ਦੇਖ ਰਹੇ ਹੋ Nahar punjabi vlogs, ਤੁਹਾਡੇ ਦਿਲਾਂ ਦੀ ਧੜਕਣ Nahar punjabi vlogs। ਅੱਜ ਤੁਹਾਨੂੰ ਨਵੀਂ ਅਪਡੇਟ ਦਿਖਾ ਰਹੇ ਹਾਂ।
ਫੜਾ ਦੇ, ਦੇ ਦੇ।
ਤੇ ਦੇਖੋ, ਇਹ ਫਿਰ ਬਿਆਸ ਦਰਿਆ ਦੇ ਵਿੱਚ ਪਾਣੀ ਵਧਿਆ।
ਫੜ ਲਾ, ਫੜ ਲਾ, ਫੜ। ਭਾਈ ਉਤਰਿਆ ਪਾਣੀ ਸਵੇਰ ਨਾਲ ਕਿ ਕਿੱਦਾਂ, ਕੀ ਹਿਸਾਬ ਕਿਤਾਬ?
ਤੇ ਇਹ ਦੇਖੋ, ਜਿਹੜਾ ਦਰਿਆ ਦਾ ਜੇ ਧੂਸੀ ਬੰਨ੍ਹ ਹੈ, ਉਹਦੇ ਨਾਲ ਜਿਹੜਾ ਪਾਣੀ ਲੱਗ ਚੁੱਕਾ। ਤੇ ਇਹ ਉਹ ਜਗ੍ਹਾ ਹੈ ਜਿੱਥੇ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਮਲਜੀਤ ਸਿੰਘ ਦੀ ਕਾਕੀ ਦੀ ਟੀਮ ਤੇ ਹੋਰ ਨੌਜਵਾਨ ਜਿਹੜੇ ਉਹ ਬੰਨ੍ਹ ਨੂੰ ਲਗਾ ਰਹੇ ਨੇ,
ਮੇਰਾ ਕੋਈ ਵਾਕਫ ਨਹੀਂ,
ਕਿਉਂਕਿ ਜਿਹੜਾ ਜਗਤਪੁਰ ਟਾਂਡਾ ਤੇ ਉਹਦਾ ਅਲੱਗ-ਅਲੱਗ ਏਰੀਆ, ਉਹ ਇੱਕ ਘੁੰਮਣ ਘੇਰੀ ਵਾਂਗ ਜਿਹਾ ਹੈ, ਜਿੱਥੇ ਪਾਣੀ ਇਕੱਠਾ ਹੁੰਦਾ ਅਤੇ ਉਸ ਨੂੰ ਮਜ਼ਬੂਤ ਕੀਤਾ ਜਾ ਰਿਹਾ। ਅਤੇ ਇਹ ਹੈ ਮੀਲਵਾਂ ਵਾਲਾ
ਬਿਲਕੁਲ ਹੌਲੀ ਹੌਲੀ ਹੌਲੀ, ਸਲੋ।
ਸਰਿਆ, ਜਿੱਥੋਂ ਦੀ ਪਾਣੀ ਜਿਹੜਾ ਵਾਪਸ ਜਾਂਦਾ। ਅਤੇ ਵੇਖੋ, ਲੋਕ ਧੂਸੀਆਂ ਦੇ ਉੱਪਰ ਰਹਿਣ ਲਈ ਮਜਬੂਰ ਨੇ, ਪਸ਼ੂ ਜਿਹੜੇ ਉਹ ਮਜਬੂਰ ਨੇ,
ਓਏ ਹੌਲੀ ਚੱਲ ਮਰੇ, ਤੂੰ ਤੇ ਆਉਣ ਡਿਆ ਜਿੱਦਾਂ ਹੋਰ ਹੌਲੀ ਹੋ ਜਿਹੜਾ ਸਾਈਕਲ ਤੇ ਹੁੰਦਾ।
ਕਿਉਂਕਿ ਬਾਰ-ਬਾਰ ਮੀਂਹ ਪੈਣ ਦੇ ਨਾਲ ਜਿਹੜੇ ਹਾਲਾਤ ਬਿਹਤਰ ਤੋਂ ਬਿਹ ਬਹੁਤ ਤਰਸਯੋਗ ਹੁੰਦੇ ਜਾ ਰਹੇ ਨੇ।
ਦੋ ਚਾਰ ਆਉਣਗੇ।
ਅਤੇ ਲੋਕਾਂ ਨੂੰ ਤਾਂ ਤੰਗੀ ਹੈ ਹੈ ਨਾਲ ਪਸ਼ੂਆਂ ਨੂੰ ਵੀ ਤੰਗੀ ਹੈ। ਦੇਖੋ ਲਾਈਵ ਕਿ ਕਿਵੇਂ ਜਿਹੜਾ ਪਾਣੀ ਜਿਹੜਾ ਦਰਿਆ ਦੇ ਕੰਢੇ 'ਤੇ ਅਤੇ ਆਹ ਜਿਹੜੇ ਦਰਿਆ ਦੇ ਅੰਦਰਲੀ ਸਾਈਡ ਵੱਲ ਲੋਕ ਨੇ, ਦੇਖੋ ਉਹਨਾਂ ਦੇ ਘਰ ਜਿਹੜੇ ਉਹ ਪਾਣੀ 'ਚ ਡੁੱਬ ਚੁੱਕ ਡੁੱਬ ਚੁੱਕੇ ਨੇ ਅਤੇ ਲੋਕ ਧੂਸੀਆਂ ਦੇ ਉੱਪਰ ਆਣ ਕੇ ਰਹਿ ਰਹੇ ਨੇ।
ਅੱਛਾ,
ਇਹ ਕਾਫੀ ਸਮੇਂ ਤੋਂ ਇਹ ਇਸ ਤਰ੍ਹਾਂ ਹੋ ਰਿਹਾ।
ਇਹੋ ਤੇ ਤੈਨੂੰ ਪਤਾ ਨਹੀਂ।
ਪਹਿਲਾਂ ਕਦੇ ਕਦਾਈ ਹੁੰਦਾ ਸੀ, ਪਰ ਹੁਣ ਸਾਲ ਇੱਕ ਤੇਈ 'ਚ ਹੋਇਆ, ਚੌਵੀ ਲੰਘਿਆ ਅਤੇ ਪੱਚੀ ਦੇ ਵਿੱਚ ਲੋਕਾਂ ਨੂੰ ਇਹ ਫੇਰ ਮੁਸੀਬਤਾਂ ਜਿਹੜੀਆਂ ਦੇਖਣੀਆਂ ਪੈ ਰਹੀਆਂ ਨੇ।
ਉਹ ਉੱਚਾ ਉੱਚਾ ਕਾਹਦਾ, ਉਹ ਘਰਾਂ 'ਚ ਪਾਣੀ ਪਿਆ।
ਸਰਕਾਰਾਂ ਨੂੰ ਚਾਹੀਦਾ ਕਿ ਇਹ ਇਸ ਦੀ ਜਿਹੜੀ ਆ ਧੂਸੀ ਬੰਨ੍ਹ ਦੀ ਜਿਹੜੀ ਮੁਰੰਮਤ ਕਰਾਵੇ।
ਤੇਰੀ ਤੇ ਟਰੈਕਟਰ ਨਾਲ ਤੂੰ ਐ ਵਿਊ ਕਰਾ ਦੇ।
ਇਹ ਜਿਹੜਾ ਵਾ ਬਿਆਸ ਦਰਿਆ ਦਾ ਏਰੀਆ ਜਿਹੜਾ ਪਾਣੀ ਨਾਲ ਭਰਿਆ ਪਿਆ ਵਾ, ਅਤੇ ਪਰਮੇਸ਼ ਪਰਮਾਤਮਾ ਦੀ ਬੜੀ ਮਿਹਰ ਆ ਕਿ ਪਰਮਾਤਮਾ ਨੇ ਬੇਟ ਏਰੀਆ ਨੂੰ ਇੱਕ ਸੰਭਾਲ ਕੇ ਰੱਖਿਆ ਹੋਇਆ।
ਜਗਤਪੁਰ ਟਾਂਡਾ ਧੂਸੀ।
ਜੇ ਦੇਖਿਆ ਜਾਵੇ ਤਾਂ ਡੇਰਾ ਬਿਆਸ ਵੱਲ, ਡੇਰਾ ਬਾਬਾ ਨਾਨਕ ਵੱਲ ਜਿਹੜੇ ਲੋਕ ਕਾਫੀ ਪਾਣੀ ਵਿੱਚ ਡੁੱਬੇ ਪਏ ਨੇ ਅਤੇ ਉਹਨਾਂ ਦੇ ਰੈਸਕਿਊ ਚੱਲ ਰਿਹਾ, ਅਤੇ ਲੋਕ ਦਾਨੀ ਸੱਜਣ ਉਹਨਾਂ ਦੀ ਸੇਵਾ ਕਰਨ ਵਾਸਤੇ, ਉਹਨਾਂ ਨੂੰ ਦੀ ਦੇਖਭਾਲ ਕਰਨ ਵਾਸਤੇ ਜਾ ਰਹੇ ਨੇ।
ਕਾਸ਼ ਘਰੇ ਨਾ ਦਿਖਾਈ
ਅਤੇ ਇਹ ਜਿਹੜਾ ਅੱਜ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਇਹ ਕਿਸ਼ਨਪੁਰ ਤੋਂ ਲੈ ਕੇ ਜਿੱਥੇ ਜਗਤਪੁਰ ਟਾਂਡਾ, ਜਿੱਥੇ ਬੰਨ੍ਹ ਨੂੰ ਮਜ਼ਬੂਤ ਕੀਤਾ ਜਾ ਰਿਹਾ, ਉਹ ਤੱਕ ਤੁਹਾਨੂੰ ਸਾਰਾ ਕੁਝ ਦਿਖਾ ਰਹੇ ਹਾਂ। ਦੇਖੋ ਲਾਈਵ।
ਰਹਿਣ ਦੇ ਗਾਂਹ ਬਹੁਤੀ ਗਾਂਹ ਤੇ
ਫਿਰ ਡਰਦਾ ਕਿਉਂ ਆ?
ਜਾਣਦੇ ਜਾਣਦੇ ਆ।
ਕੀ ਫਿਰ ਹੁਣ ਧੋਣਾ ਨਹੀਂ ਆਇਆ।
ਸੜਕ ਦੇ ਉੱਪਰ ਬੱਜਰ ਪਾ ਦਿੱਤਾ ਗਿਆ, ਉਸ ਦੇ ਨਾਲ ਵੀ ਥੋੜ੍ਹੀ ਜਿਹੀ ਜਿਹੜੀ ਧੂਸੀ ਮਜ਼ਬੂਤ ਹੋ ਗਈ ਆ।
ਉਹ ਹੁਣ ਉੱਥੇ ਵੀਡੀਓ ਬਣਾ ਲਈ ਯਾਰ, ਜਿਹੜੀ ਲੋਕੀ ਅਫਵਾਹ ਉਡਾਉਣ ਡੇ ਨਾ, ਖਬਰ ਲੋਕਾਂ ਤੱਕ ਪਹੁੰਚਾ ਹੀ ਦਈਏ ਆਪਣੇ ਪਿੰਡ ਵਾਲਿਆਂ ਤੱਕ। ਹਾਂ।
ਬਾਕੀ ਜਿਹੜਾ ਲਗਾਤਾਰ ਜਿਹੜਾ ਮੀਂਹ ਪੈ ਰਿਹਾ ਵਾ, ਉਹਦੇ ਨਾਲ ਜਲ ਸਤਰ ਵੀ ਵੱਧ ਰਿਹਾ।
ਪਰ ਪਾਣੀ ਆ ਵੇਖਣਾ ਵੀ ਜਾਲ ਜੂਲ ਬੱਝਾ ਅੱਗੇ ਵੱਡਾ।
ਬਾਕੀ ਤੁਹਾਨੂੰ ਪਤਾ ਕਿ ਡੈਮਾਂ ਦੇ ਵਿੱਚੋਂ ਬਾਰ-ਬਾਰ ਪਾਣੀ ਛੱਡਿਆ ਜਾ ਰਿਹਾ, ਕਿਉਂਕਿ ਜਿਹੜੇ ਡੈਮ ਆ ਉਹ ਵੀ ਓਵਰਫਲੋ ਚੱਲ ਰਹੇ ਨੇ।
ਨਹੀਂ, ਚੈਨ ਇੰਨੀ ਦੂਰ ਆਇਆ ਵੇਖਣ, ਚੈਨ ਨਹੀਂ ਆਇਆ ਤੁਹਾਨੂੰ? ਹੈਂ
ਹੁਣ ਮਰ।
ਹੈਂ ਨਹੀਂ, ਤੁਹਾਨੂੰ ਚੈਨ ਨਹੀਂ ਆਇਆ? ਪਹਿਲਾਂ ਮੈਨੂੰ ਤੁਸੀਂ ਦੱਸੋ, ਤੁਹਾਡੇ ਉਧਰ ਪਾਣੀ ਹੈ ਨਹੀਂ?
ਲੋਕ ਇਸ ਚੀਜ਼ ਨੂੰ ਬਾਰ-ਬਾਰ ਦਰਿਆਵਾਂ ਦੇ ਦਰਿਆਵਾਂ ਦੇ ਕੰਢਿਆਂ 'ਤੇ ਆ ਰਹੇ ਨੇ, ਦੇਖ ਰਹੇ ਨੇ ਪਾਣੀ ਕਿੰਨਾ ਕੁ ਹੈ।
ਮੈਨੂੰ ਇਹ ਦੱਸੋ। ਹੋਰ ਕਿੱਦਾਂ?